ਹਾਰਾ ਗੁਰੂ ਸਾਡੀ ਜਿਹੜੀ ਸਟੇਟ ਡਿਪਟੀ ਕਪਨਰ ਜਿੱਤਾਂ ਜਿਨ੍ਹਾਂ ਨੇ ਪੇਰੀ ਲੈਗ ਨੂੰ ਪੂਰਾ ਯੂਨਾਈਟਡ ਹੋ ਗਏ ਯੂਨਾਈਟਡ ਹੋ ਕੇ ਲੜਿਆ ਤੇ ਜਿਹਦਾ ਨੰਗੀਆ ਪੋਸਟ ਆਇਆ ਵਰਕਰ ਤੋਂ ਅਚ ਐਮਐਲਏ ਬਣੇ ਉਹ 27 ਸਾਲਾਂ ਤੇ ਬਾਅਦ ਕੀ ਕਹਿਣਾ ਚਲੋ ਇਹ ਖੁਸ਼ੀ ਤਾਂ ਹੈ ਇਹ ਬਕਰਾਂ ਨੂੰ ਭਾਵੈ ਖੁਸ਼ੀ ਦਾ ਤੇ ਬੜਾ ਲੰਮਾ ਸਮਾ ਹੋ ਗਿਆ ਦੀ ਲੱਕ ਲੱਕਾ ਬਈ ਇੱਕ ਦੀ ਪਹਿਲੀ ਘਰ ਪ੍ਰਮਾਤਮਾ ਨੇ ਆਪਣੇ ਨਕਸ਼ੇ ਬਣਾਏ ਕੀ ਹੈ ਥੱਲੇ ਕਰ ਲੋ ਯਾਰ ਆਵਾਜ਼ ਦੀ ਪਾਰਟੀ ਦੀ ਹੋਟ ਸੀਟ ਮੰਨੇ ਜਾ ਰਹੀ ਹੈ ਆਵਾਜ਼ ਦੀ ਤਿੰਨੋ ਸਾਹਿਬ ਆ ਆਮ ਵਰਕਰ ਜੇ ਕੋਈ ਹੈ ਬਾਈ ਬਾਈ ਪਣਾ ਬੜਾ ਯਾਰ ਜੀ ਆਮ ਵਰਕਰ ਜੇ ਕੋ ਮੂੰਹ ਦਾ ਨਾ ਪਾਓ ਯਾਰ ਥੋੜਾ ਥੋੜਾ ਥੱਲੇ ਕਰ ਲੋ ਯਾਰ ਇਹਦੀਆਂ ਮੈਂ ਫਟੇਬਲ ਖੜਨ ਦੋ ਥੋੜਾ ਫਟੇਬਲ ਖੜਨ ਦੋ ਯਾਰ ਤਾਂ ਹੀ ਗੱਲ ਕਰਨੀ ਹੈ ਠੀਕ ਕਰੀਏ ਨੇ ਦੇਖੋ ਮੈਂ ਜਿਹੜੇ ਇਥੋਂ ਦੇ ਲੋਕਾਂ ਦੀ ਜਿਹਨੇ ਮੇਤੇ ਭਰੋਸਾ ਕੀਤਾ ਉਹ ਤੈਲੀ ਕਰ ਲੋ ਯਾਰ ਪਹਿਲੀ ਕਰ ਲੈ ਉਹਨਾਂ ਲੋਕਾਂ ਤੋਂ ਜਿਹੜੀ ਜੀਵਨ ਦੀ ਲਾਈਫ ਤੋਂ ਬਾਜੀ ਥੱਲੇ ਕਰਿਓ ਮੜੀ ਥੱਲੇ ਸਾਰੀ ਥੱਲੇ ਕਰ ਲੋ ਹੌਲੀ ਹੌਲੀ ਭਰਾਓ ਉਹਨਾਂ ਨਾਲ ਸਾਰੰਗ ਰਾਇ ਲੈ ਕੇ ਉਹਨੂੰ ਕੀ ਸਮੱਸਿਆ ਨੂੰ ਕਿਸ ਤਰ੍ਹਾਂ ਅਸੀਂ ਹੱਲ ਕਰਾ ਸਕਦੇ ਹਾਂ ਉਹਨਾਂ ਲੋਕਾਂ ਦੇ ਰਾਇ ਨਾਲ ਸਾਰਾ ਰੋਡ ਮੈਪ ਬਣਾ ਕੇ ਇਹਨਾਂ ਲੋਕਾਂ ਦੀ ਆਵਾਜ਼ ਮੈਂ ਪੰਜਾਬ ਵਿਧਾਨ ਸਭਾ 'ਚ ਉਠਾਵਾਂਗਾ ਜੇਕਰ ਮੈਨੂੰ ਸੜਕਾਂ ਤੇ ਵੀ ਬਠਣਾ ਪੈਣ ਲੋਕਾਂ ਜਿਹੜਾ ਲੜਨ ਵਾਸਤੇ ਤਾਂ ਮੈਂ ਸੜਕਾਂ ਤੇ ਵੀ ਬਠਣਾ ਸ਼ਹਿਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਕਲਾ ਜੀ ਜਿਵੇਂ ਹੁਣ ਅੱਜ ਮੈਂ ਘ ਜਿਆਦਾ ਰੌਣਕ ਮੇਲਾ ਲੱਗਿਆ ਹੋਇਆ ਹੈ ਪਰਮਾਤਮਾ ਦੀ ਕਿਰਪਾ ਦੇ ਨਾਲ ਹੁਣ ਘਰੇ ਚੱਲੇ ਆ ਉਦੋਂ ਮੋੜ ਤੇ ਜਿਹੜੇ ਵੀ ਸਾਥੀ ਆ ਜਾਂ ਸਾਡੀ ਲੀਡਰਸ਼ਿਪ ਆ ਉਹ ਆ ਰਹੀ ਹੈ ਤੇ ਉਸ ਹਿਸਾਬ ਨਾਲ ਵੀ ਅਗਲਾ ਪ੍ਰੋਗਰਾਮ ਕੀ ਬਣਦਾ ਕਿੱਥੇ ਮੱਥਾ ਟੇਕਣ ਜਾਣਾ ਕਿੱਦਾਂ ਸ਼ਹਿਰ ਜਾਣਾ ਉਹ ਦਾ ਸਾਰਾ ਟੂਰ ਉਹ ਬਣਾਉਣਗੇ ਰਾਜਾ ਪੜੰਗੀ ਜੀ ਪਹੁੰਚ ਰਹੇ ਨੇ ਇੱਥੇ ਤੁਹਾਡੀ ਰਾਜਾ ਪੜੰਗੀ ਨਾਲ ਜੇ ਮੇਰੀ ਗੱਲ ਨਹੀਂ ਹੋਈ ਤੇ ਜਦੋਂ ਹੀ ਇੱਕਦਮ ਇਲੈਕਸ਼ਨ ਦਾ ਜਿਹੜਾ ਰਿਜ਼ਲਟ ਡਿਕਲੇਅਰ ਹੋਇਆ ਤਾਂ ਉਦੋਂ ਤੋਂ ਲੈ ਕੇ ਜਣਾ ਕਾਫੀ ਜ਼ਿਆਦਾ ਜਿਹੜਾ ਘਰੇ ਕੱਠਬੜ ਦੇ ਵਿੱਚ ਵਧਾਈਆਂ ਦੇਣਾ ਸੀ ਮੈਂ ਵੀ ਇਹੀ ਰਿਹਾ ਹਾਂ ਲੈਣਾਂ ਦੇ ਵਿੱਚ ਤਿੰਨ ਸੀਟਾਂ ਜੀ ਕੀ ਕਿਦਾਂ ਦਾ ਜਿਹੜਾ ਕਿਸੇ ਹੁਣ ਤੱਕ ਕਿਉਂਕਿ ਇੱਕ ਸੀਟ ਕਾਂਗਰਸ ਨੂੰ ਮਿਲੀ ਹੈ ਕਿਸੇ ਸੀਨੀਅਰ ਲੀਡਰ ਦਾ ਤੁਹਾਨੂੰ ਮੁਬਾਰਕਾਂ ਵਗੈਰਾ ਆਈਆਂ ਜਿਹੜੀ ਹਾਂ ਜੀ ਸਾਰੀ ਲੀਡਰਸ਼ਿਪ ਮੇਰੇ ਨਾਲ ਕੰਟੈਕਟ ਦੇ ਵਿੱਚ ਆ ਪ੍ਰਤਾਪ ਸਿੰਘ ਬਾਜਵਾ ਦਾ ਫੋਨ ਆਇਆ ਵਿਜੇਂਦਰ ਸਿੰਘ ਆਜਨ ਗੱਲ ਹੋਈਆ ਚੰਨੀ ਸਾਹਿਬ ਦਾ ਫੋਨ ਆਇਆ ਤਾਂ ਜਿਹੜੀ ਇੱਕ ਤਾਂ ਜਿਹੜੀ ਆਪਣਾ ਜਿਹੜੀ ਜੱਤਾ ਬਰਨਾਲੇ ਦੀ ਜਿਹੜੀ ਇਹ ਪੰਜਾਬ ਜਿਹੜਾ 2027 ਦਾ ਮੁੱਢ ਬਚੂਗੇ ਬਨੂਗੇ ਤੇ ਇਹ ਕੱਲੇ ਬਰਨਾਲੇ ਜਿੱਤਣੀਆਂ ਮੁੱਚੇ ਪੰਜਾਬ ਦੇ ਜਿੱਤਾਂ ਤੇ ਜਿਹੜੇ ਕੰਮ ਨੇ ਜਿਹੜੇ ਜਹਨ ਦੇ ਵਿੱਚ ਰੱਖੇ ਨੇ ਬਰਨਾਲੇ ਦੇ ਲਈ ਕਿਹੜੇ ਕੰਮ ਨੇ ਜਿਹੜੀਆਂ ਅੱਜ ਦਾ ਬੇਸਿਕ ਮੀਟ ਦਾ ਦੂਜੇ ਰਿਹਾ ਬਰਨਾਲਾ ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ ਚਾਹੇ ਸੀਵਰੇਜ ਦੀ ਗੱਲ ਹੋਵੇ ਤੇ ਜੱਜਵੇਂ ਸਕੂਲ ਐਜੂਕੇਸ਼ਨ ਨਿਕਾਲੋ ਜਿਹੜਾ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਜਿਹੜੇ ਗਵਰਨਮੈਂਟ ਦੇ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣਾ ਦਾਂਗੇ ਚਾਹੇ ਮਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀ ਵੀ ਫਰੀ ਇਲਾਜ ਹੋਊਗਾ ਤੇ ਜਿਹੜੇ ਹੋਰ ਬੜੇ ਬੜੇ ਕਮਿਟਮੈਂਟ ਸੀ ਕਿ ਜਿਵੇਂ ਰਟਾਇਰਡ ਮੁਲਾਜ਼ਮਾਂ ਨੂੰ ਕਿਹਾ ਸੀ ਤੁਹਾਡੀ 올ਡ ਪੈਨਸ਼ਨ ਸਕੀਮ ਲਾਗੂ ਕਰਾਂਗੇ ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਕਾਂਗਰਸ ਦੇ ਸਿੰਗਲ ਮੋਹਰ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਐਮਐਲਏ ਦਾਮ ਹੋਣਾ ਚਾਹੀਦਾ ਸਾਰਾ ਕੁਝ ਖਤਰਾ ਲੈਂਦਾ ਮੈਂ ਮੇਰੇ ਦਾਮ ਹੈ ਜਿੰਦਾਬਾਦ ਜਿੰਦਾਬਾਦ ਕਲਦੀਪ ਸਿੰਘ ਕਾਲਾ ਢਿੱਲੋ ਹਾਰਾ ਗੋੜ ਸਾਡੀ ਗੱਲ ਸੀ ਕਿ ਡਿਪਟੀ ਚਪੋਨਰ ਯਾਤਰਾ ਜਿਨ੍ਹਾਂ ਨੇ ਤੇ ਜਿਹੜਾ ਲੜਦਾ ਪੂਰਾ ਯੂਨਾਈਟਡ ਹੋ ਗਏ ਯੂਨਾਈਟਡ ਹੋ ਕੇ ਲੜਿਆ ਤੇ ਜਿਹਦਾ ਨਤੀਜਾ ਪੋਜ਼ਿਟਿਵ ਆਇਆ ਵਰਕਰ ਤੋਂ ਅਜ ਐਮਐਲਏ ਬਣੇ ਉਹ 27 ਸਾਲਾਂ ਦੇ ਬਾਅਦ ਕੀ ਕਹਿਣਾ ਚਲੋ ਇਹ ਖੁਸ਼ੀ ਤਾਂ ਹੈ ਇਹ ਵੱਖਰਾ ਅਨੁਭਵ ਹੈ ਖੁਸ਼ੀ ਦਾ ਤੇ ਬੜਾ ਲੰਮਾ ਸਮਾਂ ਹੋ ਗਿਆ ਜੀ ਲੱਖ ਲੱਖ ਬਾਈ ਇੱਕ ਜਿਹੜੀ ਪਹਿਲੀ ਘਰ ਪ੍ਰਵਾਸਮਾਨ ਨੇ ਥੱਲੇ ਕਰਿਆ ਬਣਾਈ ਗਈ ਸੀ ਹਾਂ ਹਾਂ ਥੱਲੇ ਕਰ ਲੋ ਯਾਰ ਆਮ ਆਦਮੀ ਪਾਰਟੀ ਦੀ ਹੋਟ ਸੀਟ ਮੰਨੇ ਜਾ ਰਹੀ ਸੀ ਆਵਾਜ਼ ਤਿੰਨੋਂ ਸਭ ਆਮ ਵਰਕਰ ਜਿੱਤ ਹੋਈ ਹੈ ਬਾਈ ਬਾਈ ਬਣਾਤੀ ਮੜਾ ਯਾਰ ਕਿ ਆਮ ਵਰਕਰ ਜਿੱਤੋ ਮੂਹ ਚਾ ਨਾ ਪਾਓ ਯਾਰ ਥੋੜਾ ਥੋੜਾ ਥੱਲੇ ਕਰ ਲੋ ਯਾਰ ਆਈਡੀਆਂ ਮੈਂ ਫਟੇਬਲ ਖੜਨ ਦੋ ਥੋੜਾ ਜਿਹਾ ਕੰਫਰਟੇਬਲ ਖੜਨ ਦੋ ਯਾਰ ਤਾਂ ਹੀ ਗੱਲ ਕਰਨੀ ਹੈ ਕੀ ਕਰੀਏ ਨੇ ਦੇਖੋ ਮੈਂ ਜਿਹੜੇ ਇਥੋਂ ਲੋਕਾਂ ਦੀ ਜਿਹਦੇ ਮੈਂ ਤੇ ਭਰੋਸਾ ਕੀਤਾ ਪੈਲੀ ਕਰ ਲੋ ਯਾਰ ਪੈਲੀ ਕਰ ਲੈ ਉਹਨੂੰ ਲੋਕਾਂ ਨਾਲ ਜਿਹੜੀ ਜੋ ਵੀ ਤੇ ਲੜਾਈ ਹੋ ਗਈ ਸੋਸਤਾ ਜੀ ਥੱਲੇ ਕਰਿਓ ਮੜੀ ਥੱਲੇ ਸਾਰੀ ਥੱਲੇ ਕਰ ਲੋ ਹੌਲੀ ਹੌਲੀ ਭਰਾਓ ਉਹਨਾਂ ਨਾਲ ਸਾਰਿਆਂ ਦੀ رائے ਲੈ ਕੇ ਉਹਨੂੰ ਕੀ ਸਮੱਸਿਆ ਨੂੰ ਕਿਸ ਤਰ੍ਹਾਂ ਦਾ ਹੱਲ ਕਰਾ ਸਕਦੇ ਆ ਉਹਨਾਂ ਲੋਕਾਂ ਦੇ ਰਾਏ ਨਾਲ ਸਾਰਾ ਰੋਡ ਮੈਪ ਬਣਾ ਕੇ ਇਹਨਾਂ ਲੋਕਾਂ ਦੀ ਆਵਾਜ਼ ਮੈਂ ਪੰਜਾਬ ਵਿਧਾਨ ਸਭਾ 'ਚ ਉਠਾਂਗਾ ਜੇਕਰ ਮੈਨੂੰ ਸੜਕਾਂ ਤੇ ਬੈਠਣਾ ਪੈਣਾ ਨੁਕਨ ਜੜਾ ਹੀ ਲੱਗਦਾ ਮੈਂ ਸੜਕਾਂ ਤੇ ਸ਼ਹਿਰ ਦੇ ਵਿੱਚ ਕਿੱਦਾਂ ਦਾ ਮਾਹੌਲਾ ਹੈ ਕਲਾ ਜੀ ਜਿਵੇਂ ਮੈਂ ਹੁਣ ਘਰੋਂ ਸਿੱਧਾ ਇੱਥੇ ਆਇਆ ਘਰੇ ਕਾਫੀ ਜ਼ਿਆਦਾ ਰੌਣਕ ਮੇਲਾ ਲੱਗਿਆ ਹੋਇਆ ਹੈ ਪਰਮਾਤਮਾ ਦੀ ਕਿਰਪਾ ਦੇ ਨਾਮ ਹੁਣ ਘਰੇ ਚੱਲੇ ਉਦੋਂ ਮੋੜ ਕਿਹੜੇ ਮੇਰੇ ਸਾਥੀ ਆ ਜਾਂ ਸਾਡੀ ਲੀਡਰਸ਼ਿਪ ਆ ਉਹ ਆ ਰਹੀ ਹੈ ਤੇ ਉਸ ਹਿਸਾਬ ਨਾਲ ਵੀ ਅਗਲਾ ਪ੍ਰੋਗਰਾਮ ਕੀ ਬਣਾ ਕਿੱਥੇ ਮੱਥਾ ਟਿਕਣ ਜਾਣਾ ਕਿੱਦਾਂ ਸ਼ਹਿਰ ਜਾਣਾ ਉਹਦਾ ਸਾਰਾ ਟੂਰ ਉਹ ਬਣਾਉਣਗੇ ਰਾਜਾ ਬੜਿੰਗੀ ਜੀ ਪਹੁੰਚ ਰਹੇ ਨੇ ਇੱਥੇ ਤੁਹਾਡੀ ਰਾਜਾ ਬੜਿੰਗੀ ਨਾਲ ਅਜੇ ਮੇਰੀ ਗੱਲ ਨਹੀਂ ਹੋਈ ਕਾਫੀ ਜ਼ਿਆਦਾ ਜਿਹੜਾ ਘਰੇ ਇਕੱਠਬੜ ਦੇ ਵਿੱਚ ਵਧਾਈਆਂ ਦੇਣਾ ਸੀ ਮੈਂ ਵੀ ਨਹੀਂ ਰਿਹਾ ਲੈਣ ਲੈਣ ਦੇ ਵਿੱਚ ਤਿੰਨ ਸੀਟਾਂ ਦੇ ਵਿੱਚੋਂ ਇੱਕ ਸੀਟ ਕਾਂਗਰਸ ਦੇ ਹਿੱਸੇ ਆਈ ਹੈ ਉਹ ਵੀ ਤੁਹਾਡੀ ਜੀ ਕੀ ਕਿਦਾਂ ਦਾ ਜਿਹੜਾ ਕਿਸੇ ਹੁਣ ਤੱਕ ਕੋਈ ਇੱਕ ਸੀਟ ਕਾਂਗਰਸ ਨੂੰ ਮਿਲੀ ਹੈ ਕਿਸੇ ਸੀਨੀਅਰ ਲੀਡਰ ਦਾ ਤੁਹਾਨੂੰ ਮੁਬਾਰਕਾਂ ਵਗੈਰਾ ਆਈਆਂ ਜਿਹੜੀ ਹਾਂ ਜੀ ਸਾਰੀ ਲੀਡਰਸ਼ਿਪ ਮੇਰੇ ਨਾਲ ਕੰਟੈਕਟਰ ਦੇ ਵਿੱਚ ਆ ਰਾਜ ਸਿੰਘ ਬਾਜਵਾ ਦਾ ਫੋਨ ਆ ਵਿਜੇਂਦਰ ਸਿੰਘ ਨਾਲ ਗੱਲ ਹੋ ਗਈ ਕਿੰਨੀ ਸਾਹਿਬ ਦਾ ਫੋਨ ਆ ਤਾਂ ਜਿਹੜੀ ਇੱਕ ਤੇ ਜਿਹੜੀ ਆਪਣਾ ਜਿਹੜੀ ਜਿੱਤਾਂ ਬਰਨਾਲੇ ਦੀ ਜਿਹੜੀ ਇਹ ਪੰਜਾਬ ਜਿਹੜਾ 2027 ਦਾ ਮੁੱਢ ਵੱਜੂਗੀ ਬਨੋਗੇ ਤੇ ਇਹ ਇਕੱਲੇ ਬਰਨਾਲੇ ਜਿੱਤ ਲਈਏ ਪੂਰੇ ਪੰਜਾਬ ਦੀ ਜਿੱਤਾਂ ਤੇ ਕੰਮ ਨੇ ਜਿਹੜੇ ਜ਼ਹਿਨ ਦੇ ਵਿੱਚ ਰੱਖੇ ਹੋ ਨੇ ਬਰਨਾਲੇ ਦੇ ਲਈ ਕਿਹੜੇ ਕੰਮ ਨੇ ਜਿਹੜੀਆਂ ਅੱਜ ਦਾ ਬੇਸਿਕ ਨੀਡ ਤਾਂ ਧੁੰਧ ਰਹੇ ਬਰਨਾਲਾ ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ ਚਾਹੇ ਸੀਵਰੇਜ ਦੀ ਗੱਲ ਹੋਵੇ ਤੇ ਜੱਜ ਵਿੱਚ ਸਕੂਲ ਐਜੂਕੇਸ਼ਨ ਦੀ ਗੱਲ ਹੋਵੇ ਜਿਹੜਾ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਜਿਹੜੇ ਗਵਰਨਮੈਂਟ ਦੇ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣਾ ਦਾਂਗੇ ਚਾਹੇ ਮਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀ ਵੀ ਫਰੀ ਹੋਰ ਬੜੇ ਬੜੇ ਕਮਿਟਮੈਂਟਸ ਸੀ ਕਿ ਜਿਵੇਂ ਰਿਟਾਇਰਡ ਮੁਲਾਜ਼ਮਾਂ ਨੂੰ ਕਿਹਾ ਸੀ ਤੁਹਾਡੀ 올ਡ ਪੈਨਸ਼ਨ ਸਕੀਮ ਲਾਗੂ ਕਰਾਂਗੇ ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਕਾਂਗਰਸ ਦੇ ਸਿੰਗਲ ਮੋਹਰੇ ਕੀ ਲੱਗਦਾ ਤੁਹਾਨੂੰ ਕਿ ਜਿਹੜੀ ਐਮਐਲ ਦਾ ਦਮ ਹੋਣਾ ਚਾਹੀਦਾ ਸਾਰਾ ਕੁਝ ਕਰਾ ਲੈਂਦਾ ਮੈਂ ਮੇਰੇ ਕੋਲ ਦਮ ਹੈ ਜਿੰਦਾਬਾਦ ਜਿੰਦਾਬਾਦ ਕਦੀਪ ਸਿੰਘ ਕਾਲਾ ਦੇ ਲੋ